ਮੈਂ ਪ੍ਰਿੰਸੀਪਲ Gurmukh Singh Arjan Manga, ਜਨਰਲ ਸਕੱਤਰ ਪੰਜਾਬ ਰਾਸਾ UK, recognised affiliated school association Punjab. ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲਦਾ ਤੇ ਇਹ ਦੱਸਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਬੜੀ ਗੱਲ ਚਰਚਾ ਚੱਲ ਰਹੀ ਆ ਅਪਾਰ ਆਈਡੀ, ਕਿ ਅਪਾਰ ਆਈਡੀ, ਬੱਚਿਆਂ ਨੂੰ ਆਧਾਰ ਕਾਰਡ ਨਾ ਦਿਓ, ਬੱਚਿਆਂ ਦੀ ਅਪਾਰ ਆਈਡੀ ਨਾ ਬਣਾਓ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਸਾਡੇ ਪੰਜਾਬੀਆਂ ਦੇ ਵਿੱਚੋਂ ਕੁਝ ਇੱਕ ਲੋਕਾਂ ਦੀ ਇਹ ਸੁਭਾਅ ਬਣ ਗਿਆ ਵਾ, ਉਹਨਾਂ ਦਾ ਇਹ ਖਨੀ ਉਹਨਾਂ ਨੇ ਮਨ ਹੀ ਬਣਾ ਲਿਆ ਵੀ ਆਪਾਂ ਹਰ ਚੀਜ਼ ਦਾ ਵਿਰੋਧ ਹੀ ਕਰਨਾ। ਕਦੀ ਕਹਿਣਗੇ ਪੰਜਾਬੀਓ ਆਧਾਰ ਕਾਰਡ ਨਾ ਬਣਾਓ, ਇਹਦੇ ਨਾਲ ਤੁਹਾਡੀ ਜਾਣਕਾਰੀ ਜਿਹੜੀ ਆ ਸਰਕਾਰਾਂ ਤੱਕ ਪਹੁੰਚੇਗੀ। ਤੇ ਅੱਜ ਆਧਾਰ ਕਾਰਡ ਦਾ ਵੇਖ ਲਓ, ਉਹਦੇ ਨਾਲ ਹੀ ਆਪਣੇ ਮੋਬਾਈਲ ਜੁੜੇ ਹੋਏ ਨੇ, ਉਹਦੇ ਨਾਲ ਹੀ ਸਾਡੀਆਂ ਬੈਂਕਾਂ ਜੁੜੀਆਂ ਹੋਈਆਂ ਨੇ, ਆਧਾਰ ਦੇ ਨਾਲ ਹੀ ਸਾਡੀ ਪਹਿਚਾਣ ਜੁੜੀ ਹੋਈ ਆ। ਫੇਰ ਕਹਿਣਗੇ ਪੰਜਾਬੀਓ ਟੀਕੇ ਨਾ ਲਵਾਇਓ, ਤੁਹਾਡੇ ਬੱਚਿਆਂ ਦੀਆਂ ਨਸਲਾਂ ਖਤਮ ਹੋ ਜਾਣੀਆਂ। ਅੱਜ ਡਿਸਪੈਂਸਰੀਆਂ ਦੇ ਵਿੱਚ ਉਹੀ ਟੀਕੇ ਜਿਹੜੇ ਆ ਬੜੇ ਵਧੀਆ ਲੱਗ ਰਹੇ ਆ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ। ਫੇਰ ਕਹਿਣਗੇ ਪੰਜਾਬੀਓ ਹਸਪਤਾਲਾਂ 'ਚ ਨਾ ਜਾਇਓ, ਉੱਥੇ ਤੁਹਾਡੇ ਅੰਗ ਕੱਢ ਲੈਣੇ ਆ, ਡਾਕਟਰ ਤੁਹਾਡਾ ਆਪਰੇਟ ਕਰਕੇ। ਕਰੋਨਾ ਕਾਲ ਦੇ ਵਿੱਚ ਵੱਖ-ਵੱਖ ਜਿਹੜੀਆਂ ਚੀਜ਼ਾਂ ਵਾ ਉਹ ਸੁਣਨ ਨੂੰ ਮਿਲਦੀਆਂ ਰਹੀਆਂ। ਪਰ ਹੁਣ ਅਪਾਰ ਆਈਡੀ ਦੇ ਉੱਤੇ ਆ, ਪੰਜਾਬੀਓ ਕਿਸੇ ਵੀ ਸਕੂਲ 'ਚ ਆਪਣੇ ਬੱਚਿਆਂ ਦਾ ਆਧਾਰ ਕਾਰਡ ਨਾ ਦਿਓ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਬਿਨਾਂ ਕਿਸੇ ਜਾਣਕਾਰੀ ਤੋਂ ਆਪਾਂ ਇਹ ਚੀਜ਼ਾਂ ਦਾ ਵਿਰੋਧ ਕਿਵੇਂ ਕਰ ਸਕਦੇ ਹਾਂ? ਕੀ ਇਹ ਸਾਡਾ ਸੁਭਾਅ ਬਣ ਗਿਆ? ਹੁਣ ਅਪਾਰ ਆਈਡੀ ਦੀ ਗੱਲ ਕਰੀਏ ਤੇ ਇਹ ਵਨ ਨੇਸ਼ਨ ਵਨ ਸਟੂਡੈਂਟ ਦੀ ਜਿਹੜੀ ਲਹਿਰ ਚੱਲ ਰਹੀ ਆ, ਜਿਵੇਂ ਵਨ ਨੇਸ਼ਨ ਵਨ ਇਲੈਕਸ਼ਨ ਦੀ ਚੱਲ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ one board, one student, one education, one syllabus, ਪੂਰਾ ਜਿਹੜਾ ਇੰਡੀਆ ਵਾ ਉਹ ਇੱਕ ਹੋਣ ਜਾ ਰਿਹਾ। ਤੇ ਜੇ ਅਪਾਰ ਆਈਡੀ ਦੀ ਗੱਲ ਕਰੀਏ ਤੇ ਤੁਸੀਂ ਅੱਜ ਦੇਖੀਏ ਕਿ ਇੱਕ ਬੱਚਾ ਜਿਹੜਾ ਵਾ ਉਹ CBSE ਦੇ ਵਿੱਚ ਵੀ 10ਵੀਂ ਕਰ ਰਿਹਾ, ਪੰਜਾਬ ਬੋਰਡ ਦੇ ਵਿੱਚ ਵੀ 10ਵੀਂ ਕਰ ਰਿਹਾ, ਜੇ ਉਹ ਹਰਿਆਣੇ ਬੋਰਡ ਦੇ ਵਿੱਚੋਂ ਵੀ 10ਵੀਂ ਕਰ ਰਿਹਾ। ਪਰ ਜਦੋਂ ਇਹ ਸਟੂਡੈਂਟ ਆਈਡੀ ਬਣ ਜਾਏਗੀ, ਫਿਰ ਉਹ ਪੂਰੇ ਇੰਡੀਆ ਦੇ ਵਿੱਚ ਵਿਦਿਆਰਥੀ ਇੱਕ ਵਾਰੀ ਜਿਹੜੀ ਆ ਉਹ ਇੱਕ ਕਲਾਸ ਜਿਹੜੀ ਆ ਉਹ ਪਾਸ ਕਰ ਸਕੇਗਾ। ਇਹਦੇ ਨਾਲ ਕੀ ਹੋਏਗਾ ਵੀ ਜਿਹੜੀਆਂ ਇਹ ਫੇਕ ਸਰਟੀਫਿਕੇਟਾਂ ਦਾ ਮਸਲਾ ਵਾ ਉਹ ਖਤਮ ਹੋਏਗਾ। ਫਿਰ ਇਹ ਇੱਕ ਡਿਜੀ ਲਾਕਰ ਬਣ ਰਿਹਾ ਵਾ, ਆਨਲਾਈਨ ਡਿਜੀ ਲਾਕਰ, ਜਿਹੜਾ ਹਾਇਰ ਐਜੂਕੇਸ਼ਨ ਦੇ ਵਿੱਚ ਤੇ ਅੱਗੇ ਚੱਲ ਰਿਹਾ। ਹਾਇਰ ਐਜੂਕੇਸ਼ਨ ਨਾਲ ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨ ਲਓ, 9th ਤੋਂ ਲੈ ਕੇ ਪਲੱਸ 2 ਕਲਾਸ ਤੱਕ ਦੀ ਐਡਮਿਸ਼ਨ ਲਓ, ਤੇ ਇਹ ਸਾਰੇ ਹੀ ਸਰਟੀਫਿਕੇਟ ਜਿਹੜੇ ਆ ਉਹ ਡਿਜੀ ਲਾਕਰ ਦੇ ਵਿੱਚ ਆ ਰਹੇ ਆ। ਬੱਚਿਆਂ ਨੂੰ ਜੇ ਸਰਟੀਫਿਕੇਟ ਦੀ ਜ਼ਰੂਰਤ ਆ, ਮਾਈਗ੍ਰੇਸ਼ਨ ਦੀ ਜ਼ਰੂਰਤ ਆ, DMC ਦੀ ਜ਼ਰੂਰਤ ਆ, ਉਹ ਆਪਣੇ ਡਿਜੀ ਲਾਕਰ ਦੇ ਵਿੱਚੋਂ ਸਰਟੀਫਿਕੇਟ ਲੈ ਕੇ ਆਪਣਾ ਕੰਮ ਕਰ ਰਹੇ ਆ। ਇਸੇ ਤਰ੍ਹਾਂ ਇਹ ਡਿਜੀ ਲਾਕਰ ਜਿਹੜਾ ਵਾ ਹੁਣ ਨਰਸਰੀ ਕਲਾਸ ਤੋਂ ਚਾਲੂ ਹੋ ਰਿਹਾ ਤੇ ਨਰਸਰੀ ਕਲਾਸ ਤੋਂ ਲੈ ਕੇ PhD ਤੱਕ ਜਿੰਨੀਆਂ ਵੀ ਹਾਇਰ ਐਜੂਕੇਸ਼ਨ ਲੈਣੀ ਆ, ਬੱਚੇ ਦੇ ਸਾਰੇ ਹੀ ਸਰਟੀਫਿਕੇਟ ਜਿਹੜੇ ਆ ਉਹ ਇੱਕ ਡਿਜੀ ਲਾਕਰ ਦੇ ਵਿੱਚ ਹੋਣਗੇ, ਤਾਂ ਕਿ ਬੱਚੇ ਨੂੰ ਕਿਤੇ ਵੀ ਜਾ ਕੇ ਆਪਣੇ ਸਰਟੀਫਿਕੇਟ ਕੈਰੀ ਨਾ ਕਰਨੇ ਪੈਣ। ਇਸ ਤੋਂ ਇਲਾਵਾ ਹੁਣ ਬੱਚਿਆਂ ਦੇ ਸਰਟੀਫਿਕੇਟ ਗੁੰਮ ਹੋ ਜਾਂਦੇ ਆ, ਬੱਚਿਆਂ ਦੇ ਸਰਟੀਫਿਕੇਟ ਡਿਸਟਰੋਏ ਹੋ ਜਾਂਦੇ, ਉਹਨਾਂ ਨੂੰ ਫੇਰ ਸੈਕਿੰਡ ਕਾਪੀ ਲੈਣੀ ਪੈਂਦੀ ਆ। ਹੁਣ ਉਹ ਸੈਕਿੰਡ ਕਾਪੀ ਲੈਣ ਦੀ ਜ਼ਰੂਰਤ ਨਹੀਂ ਰਹੇਗੀ, ਕਿਉਂਕਿ ਬੱਚੇ ਜਿਹੜੇ ਆ ਆਪਣੇ ਡਿਜੀ ਲਾਕਰ ਚੋਂ ਸਰਟੀਫਿਕੇਟ ਕੱਢਣਗੇ। ਜੇ ਬੱਚਾ ਪੰਜਾਬ ਦੇ ਵਿੱਚੋਂ ਪੜ੍ਹ ਕੇ ਕੈਨੇਡਾ ਦੇ ਵਿੱਚ ਜਾਂ ਫੋਰਨ ਦੇ ਵਿੱਚ ਜਾਂ ਹਰਿਆਣੇ 'ਚ ਜਾਂ ਕਰਨਾਟਕਾ ਦੇ ਵਿੱਚ ਜਾਏਗਾ, ਤੇ ਉੱਥੇ ਉਹਨਾਂ ਨੂੰ ਵੈਰੀਫਿਕੇਸ਼ਨ ਵਾਸਤੇ ਸਰਟੀਫਿਕੇਟ ਅਟੈਸਟਡ ਕਾਪੀਆਂ ਦੀ ਲੋੜ ਨਹੀਂ ਪਏਗੀ, ਕਿਉਂਕਿ ਲੋੜ ਪਏਗੀ ਉਹਨਾਂ ਨੂੰ ਡਿਜੀ ਲਾਕਰ। ਉਹ ਜਿਹੜਾ ਜਿੱਥੇ ਵੀ ਉਹ ਜਾਏਗਾ, ਉਹ ਅਥਾਰਟੀ ਉਹਦਾ ਡਿਜੀ ਲਾਕਰ ਲਏਗੀ, ਉਹਦੇ ਵਿੱਚੋਂ ਉਹਦੇ ਸਰਟੀਫਿਕੇਟ ਵੈਰੀਫਾਈ ਕਰ ਲਏਗੀ। ਇਹੀ ਤੇ ਇੱਕ ਹੈ ਆ ਅਪਾਰ ਆਈਡੀ ਦਾ ਏਜੰਡਾ। ਹਾਂ, ਇੰਨਾ ਵਾ ਵੀ ਜਦੋਂ One Nation One Student, One Nation One Board ਦੀ ਗੱਲ ਚੱਲੇਗੀ, ਉਹ ਤੋਂ ਬਾਅਦ ਗੱਲ ਚੱਲੇਗੀ ਸਿਲੇਬਸ ਦੀ। ਫਿਰ ਆਪਾਂ ਸੋਚਾਂਗੇ, ਫਿਰ ਅਸੀਂ ਕਵਾਂਗੇ ਇਹ ਆਪਣੀ ਐਨਰਜੀ ਜਿਹੜੀ ਆ ਇਹ ਸੰਭਾਲ ਕੇ ਰੱਖੋ। ਫਿਰ ਆਪਾਂ ਕਵਾਂਗੇ ਵੀ ਪੰਜਾਬੀਓ, ਤੁਹਾਡੇ ਸਿਲੇਬਸ ਦੇ ਨਾਲ, ਤੁਹਾਡੇ ਇਤਿਹਾਸ ਦੇ ਨਾਲ ਛੇੜਛਾੜ ਹੋ ਰਹੀ ਆ, ਉੱਥੇ ਲੋੜ ਆ ਵਿਰੋਧ ਕਰਨ ਦੀ। ਅਜੇ ਥੋੜ੍ਹਾ ਹੈਗੀ ਲੋੜ ਵਿਰੋਧ ਕਰਨ ਦੀ, ਅਜੇ ਤੇ ਇਹ ਤਕਨੀਕ ਦੇ ਨਾਲ ਜੁੜਨ ਦੀ ਲੋੜ ਆ। ਸੋ ਮੈਂ ਸਾਰੇ ਹੀ ਮਾਤਾ ਪਿਤਾ ਸਾਹਿਬਾਨ ਨੂੰ ਇਹ ਬੇਨਤੀ ਕਰਾਂਗਾ ਕਿ ਬਿਨਾਂ ਕਿਸੇ ਝਿਜਕ ਦੇ ਤੁਸੀਂ ਆਪਣੇ ਬੱਚਿਆਂ ਦੀ ਅਪਾਰ ਆਈਡੀ ਵਾਸਤੇ ਮਾਤਾ ਤੇ ਪਿਤਾ ਜਾਂ ਕੋਈ ਗਾਰਡੀਅਨ, ਇਹਨਾਂ ਦੇ ਵਿੱਚੋਂ ਕਿਸੇ ਇੱਕ ਦਾ ਆਧਾਰ ਕਾਰਡ ਜਿਹੜਾ ਵਾ ਸਕੂਲਾਂ ਦੇ ਵਿੱਚ ਭੇਜੋ। ਕੋਈ ਮੁਸ਼ਕਲ ਵਾਲੀ ਗੱਲ ਨਹੀਂ ਆ। ਧੰਨਵਾਦ, ਸਤਿ ਸ੍ਰੀ ਅਕਾਲ।